ਦੇ ਵਿਸ਼ੇਸ਼ੀ ਕੀ ਗੱਲ ਕਿਨੇ ਮਾਰੀਆਂ ਲੈ ਸਕਾ ਇਹ ਬੰਦੇ ਗਲੇ ਚ ਨੰਗਦੇ ਆ ਰਹੇ ਸੀ ਜਵਾਕ ਖੇਡਦੇ ਹੋਏ ਸੀ ਈਆਂ ਪੈਣਾ ਜੀ ਉਹ ਮੋਟਰਸਾਈਕਲ ਜਾ ਰਹੀ ਚਾਰਜ ਨਹੀਂ ਸੀ ਪਹਿਲੇ ਸਟਾਰਟਿੰਗ ਚ ਹੀ ਆਉਣ ਖਾਨ ਨੇ ਕਿ ਉਹਨੂੰ ਕਿਹਾ ਸੀ ਵੀ ਹੌਲੀ ਚਲਾ ਵੀਰੇ ਵੀ ਕੁੜੀਆਂ ਖੇਡਦੀਆਂ ਵੀ ਆ ਜਵਾਕ ਸੱਟ ਸੋਟ ਵੱਜੂਗੀ ਉਹਨਾਂ ਨੇ ਕਹਿੰਦੇ ਵੀ ਆ ਤੈਨੂੰ ਦੱਸਣਾ ਪਤਾ ਅਸੀਂ ਕਿਹਾ ਵੀ ਵੀਰੇ ਲੰਘ ਜਾ ਉਹ ਆ ਕੇ ਲੜ ਪਈ ਆ ਕੇ ਉਹਦਾ ਜਿਹਨਾਂ ਲੜਾਈ ਹੋਈ ਸੀ ਉਹਨਾਂ ਦਾ ਮੋਟਰਸਾਈਕਲ ਖੋ ਲਿਆ ਤੇ ਉਹ ਭੱਜ ਗਏ ਸੀ ਲੜਾਈ ਕਿਹਦੇ ਨਾਲ ਹੋਈ ਸੀ ਸਾਡੇ ਸਾਹਮਣੇ ਗਵਾਂਡੀ ਸੀ ਉਹਨਾਂ ਨਾਲ ਲੜਾਈ ਨਾਲ ਨਾਲ ਮੋਹੀਤੀ ਮੋਹੀਤੀ ਤੁਹਾਨੂੰ ਜੋ ਮੁੱਟਿਆ ਅਸੀਂ ਮੈਂ ਤਾਂ ਯਾਬ ਰੇੜੀ ਲੈ ਕੇ ਆ ਰਹੀ ਸੀ ਘਰੀ ਆਪਣੀ ਉਹਨਾਂ ਆ ਕੇ ਰੋਕ ਲਈ ਗੱਲਬਾਤ ਕਰਨ ਲੱਗ ਗਈ ਉਹ ਇਕੱਠੇ ਹੋਣੇ ਸੀ ਅਸੀਂ ਦੋਏ ਨੇ ਬਾਹਰ ਸੀ ਗਈ ਉਹਨੇ ਅਸੀਂ ਗੱਲ ਕਰਦੇ ਸੀ ਇੰਨਾ ਜਿਉਂ ਉਹਨਾਂ ਨੇ ਖਪੜਾ ਕੱਢ ਕੇ ਹੀ ਮਾਰਨਾ ਸ਼ੁਰੂ ਕਰਦੇ ਸਾਡੇ ਮੇਰੇ ਭਾਈ ਤਾਂ ਸਿਰ ਪਾੜਤਾ ਸੀ ਮੇਰੀ ਮਾਤਾ ਸਿਰ ਪਾੜਤਾ ਮੇਰੇ ਡੈਡੀ ਸੱਟ ਬੱਜੇ ਸੀ ਉਹ ਕੀ ਮਾਰਦੇ ਸੀ ਅਸੀਂ ਮੰਗ ਕਰਦੇ ਹਾਂ ਕਿ ਕਾਰਵਾਈ ਹੋਵੇ ਤੇ ਇਨਸਾਫ ਮਿਲੇ ਵੀ ਅੱਗੇ ਕਿਸੇ ਨਾਲ ਨਾ ਹੋਈਏ ਕੁਛ ਹੀ ਤਾਂ ਹੁੰਦਾ ਮੈਂ ਹੀ ਆਪਣੀ ਦੁਕਾਨ ਰੈਂਟ ਤੇ ਲੱਗੀ ਐ ਨਾਈ ਦਾ ਕੰਮ ਕਰਦੀ ਆਂ ਜੇ ਹਮ ਲੋਕ ਪਛਾਣਦੇ ਕੋਈ ਨਹੀਂ ਮੈਨੂੰ ਹੀ ਇੰਨਾ ਯਾਦ ਨਹੀਂ ਹੈਗਾ ਹੀ ਮੇਰਾ ਸਿਰ ਭਾਰਦਾ ਸੀ ਮੈਨੂੰ ਕੋਈ ਇੰਨਾ ਟਿਕਾ ਨਹੀਂ ਤੇ ਆਉਣਾ ਉਹ ਸ਼ਕਲ ਕੋ ਕੱਲਾ ਕਿ ਮੈਨੂੰ ਮੈਂ ਹੀ ਉਹਨਾਂ ਨੂੰ ਇੱਕ ਤਾਂ ਆਪਣੇ ਹੀ ਹੋ ਜਾਂਦੇ ਨੇ ਰੀਹੈਬਿਟੇਸ਼ਨ ਕਰਨੀ ਦੇਖਿਆ ਹੀ ਇੱਕ ਆਪਣੇ ਪਹਿਲੇ ਸਾਲ ਤੋਂ ਰੱਖ ਕੇ ਆ ਕੇ ਦੇਖਿਆ ਹੀ ਗੁਰੂ ਵੀ ਜੀ ਤੋਂ ਹਸਪੀਟਲ ਹਾਂ ਇਹ ਉਦਾਹਾਂ ਕਿ ਮੈਨਾਂ ਮੁਕਤ ਮਾਰ ਕੇ ਕੀਤੀ ਉਹਨਾਂ ਨੇ ਪਹਿਲੇ ਸਾਲ ਹੀ ਆਈ ਹਸਪਤਾਲ ਦੇ ਬਾਹਰ ਹੀ ਉਠਾਈ ਆ ਸਪੈਸ਼ਲ ਆ ਕੇ ਪੁੱਛ ਗਏ ਥੱਪੜਾ ਪਾ ਮਾਰ ਕੇ ਚੈਨਲ ਤਿੰਨੇ ਨੇ ਸੀ ਤੁਹਾਨੂੰ ਪੁੱਛਿਆ ਨਹੀਂ ਤੁਸੀਂ ਪੁੱਛਿਆ ਨਹੀਂ ਕਿ ਫੁੱਟਬਾਲ ਰਾਈਟ ਤਾਂ ਤੁਹਾਡੀਆਂ ਗਵਾਂਡੀਆਂ ਵਾਲਾ ਸਾਨੂੰ ਨਹੀਂ ਹੋਣਾ ਕਿਸੇ ਦਾਤ ਮਾਰਨ ਦੀ ਸ਼ੁਰੂ ਕੀਤੀ ਹੈ ਹਸਤਾਲ ਦੇ ਬਾਹਰ ਤੁਹਾਡੇ ਕੋਲ ਹੋਰ ਕਿਸੇ ਨੂੰ ਪੁੱਛਿਆ ਨਹੀਂ ਕੱਲ੍ਹ ਮੈਂ ਕੀ ਗੱਲ ਹੋਈ ਹੈ ਉਹ ਬੱਚੇ ਜਾ ਰਹੇ ਖੜੇ ਸੀਗੇ ਗਲੀ 'ਚ ਕੁੜੀਆਂ ਖੇਡ ਰਹੀਆਂ ਸੀਗੇ ਸਾਡੇ ਨਾਲ ਉਹਦੇ ਗਵੰਡੀ ਨੇ ਪੂਰਨਮ ਜਿਹੜਾ ਉਹਨਾਂ ਦਾ ਨਾਮ ਵੀ ਪੂਰਨਮ ਹੈ ਉਹਨਾਂ ਨੇ ਕਿਹਾ ਤਾਂ ਮੜ ਜਾ ਉੱਧਰ ਹੋ ਕੇ ਚੱਲੋ ਕਿ ਸਰ ਕੁੜੀਆਂ ਬੱਚੇ ਕੁੜੀਆਂ ਖੜੀਆਂ ਨੇ बस ਅੰਨੇ ਜੋ ਖੜ ਗਏ ਗੱਲਬਾਤ ਕੀਤੀ ਉਹਨਾਂ ਦੀ ਲੜਾਈ ਝਗੜਾ ਹੋ ਗਿਆ ਮੋਟਰਸਾਈਕਲ ਉਹਨਾਂ ਨੇ ਆਪਣੇ ਅੰਦਰ ਲਾ ਲਿਆ ਬਾਅਦ ਚੋਂ ਇਹ ਚਲੇ ਗਏ ਵੀ ਇਹਨਾਂ ਨੂੰ ਵੀ ਮਾਰਿਆ ਉਹਨਾਂ ਨੂੰ ਵੀ ਇਹ ਪੁਲਿਸ ਨੂੰ ਦਿਖਾਣ ਚਲੇ ਗਏ ਇੰਨੇ ਦੇ ਪਿੱਛੇ ਆਏ ਨੇ ਚਾਰ ਬੰਦੇ ਇਹਨੇ ਸਾਡਾ ਮੋਟਰਸਾਈਕਲ ਦੇ ਦੋ ਡੰਡੇ ਛੋਟੇ ਕਰਪਾਨਾ ਸਾਰਾ ਕੁਝ ਲੈ ਕੇ ਆਏ ਨੇ ਅਸੀਂ ਤਾਂ ਰੇੜੀ ਵਧਾਰੇ ਸੀਗੇ ਆਪਣੇ ਕੰਮ ਵਿੱਚੋਂ ਬੱਚੇ ਰੱਖਦੇ ਸੀਗੇ ਉਹਨਾਂ ਨੇ ਦੇਖਿਆ ਨਹੀਂ ਫਰੂਟ ਦਾ ਫਰੂਟ ਦਾ ਫਰੂਟ ਦਾ ਔਰ ਅੱਕਰੇ ਸੀ ਮੈਸਗੇ ਜਨੇ ਸੀ ਉਹ ਕੋਲ ਜਦੋਂ ਮੋਟਰਸਾਈਕਲ ਤੇ ਆਏ ਉਹ ਚਾਰ ਜਣੇ ਸੀਗੇ ਉਸ ਤੋਂ ਪਹਿਲਾਂ ਜਦੋਂ ਉਹ ਤਿੰਨ ਜਣੇ ਆਏ ਸੀਗੇ ਜਿੰਨ ਜਿਹੜੇ ਮੋਟਰਸਾਈਕਲ ਛੱਡ ਕੇ ਚਲੇ ਗਏ ਸੀ ਉਹ ਜਿਹੜੇ ਚਾਰ ਇਹ ਚਾਰ ਨੇ ਹੁਣ ਸਾਹਮਣੇ ਆਣਗੇ ਫਿਰ ਤਾਂ ਪਛਾਣ ਲਵਾਂਗੀ ਇੱਕ ਦੇ ਤਾਂ ਉਹਦੇ ਵੀ ਛੱਟ ਲੱਗੀ ਸੀ ਆਪਣਾ ਜਦੋਂ ਪਛਾਣ ਕੀਤਾ ਤਾਂ ਉਹਦੇ ਦੀਦੀ ਦੀਦੀ ਕੁੱਟ ਮਾਰ ਕਰੀ ਆ ਆ ਮੇਰਾ ਪਤੀਜਾ ਜੀ ਕਾ ਮੇਰਾ ਪਤੀਜਾ ਮੇਰੇ ਜਥਾਨੀ ਨੇ ਉਹਨਾਂ ਦੇ ਤਾਂ ਟਾਂਕੇ ਵੀ ਲੱਗੇ ਨੇ ਉਹਨਾਂ ਨੇ ਦੇਖਿਆ ਨਹੀਂ ਇੱਟਾ ਤੁਸੀਂ ਦੇਖੋ ਸਾਡੇ ਕੈਮਰੇ ਲੱਗੇ ਹੋਏ ਨੇ ਗਲੀ 'ਚ ਤੁਸੀਂ ਕੈਮਰੇ ਦੀ ਰਿਕਾਰਡਿੰਗ ਵੀ ਦੇਖ ਸਕਦੇ ਹੋ ਉਹਨਾਂ ਨੇ ਕਿਵੇਂ ਆ ਕੇ ਇੱਟਾ ਵਸਾਈਆਂ ਅਸਲਾ ਉਸ ਦੇ ਡੈਡੀ ਸੀਗੇ ਉਹਨਾਂ ਨੇ ਬਿਲਕੁਲ ਨਹੀਂ ਦੇਖਿਆ ਬੱਚੇ ਅਸੀਂ ਫਟਾਫਟ ਅੰਦਰ ਬਾੜੇ ਗਲੀ ਦੇ ਕਿਹੜੇ ਕਹਿੰਦੇ ਸਾਡਾ ਮੋਟਰਸਾਈਕਲ ਦੇ ਦੋ ਮੋਟਰਸਾਈਕਲ ਤਾਂ ਅਸੀਂ ਰੱਖੇ ਨਹੀਂ ਜੇ ਸਾਹਮਣੇ ਵਾਲਿਆਂ ਨੇ ਰੱਖਿਆ ਹੋਇਆ ਸੀਗਾ ਮੋਟਰਸਾਈਕਲ ਕਿਹਨੇ ਰੱਖਿਆ ਸਾਹਮਣੇ ਵਾਲੇ ਪਹਿਲਾਂ ਜਦੋਂ ਲੜਾਈ ਹੋਈ ਹੈ ਨਾ ਉਹਦੇ ਸਾਹਮਣੇ ਵਾਲਿਆਂ ਨੇ ਮੋਟਰਸਾਈਕਲ ਮੰਦਰ ਖੜਾ ਲਿਆ ਭੱਜ ਗਏ ਸੀਗੇ ਲੜਾਈ ਸਾਹਮਣੇ ਵਾਲਾ ਜਿਹੜੀ ਜੋ ਤੁਹਾਡੇ ਨਾਲ ਹੋਣਾ ਨਾਲ ਹੋਈ ਸੀ ਸਾਹਮਣੇ ਵਾਲਿਆਂ ਨਾਲ ਹਾਂਜੀ ਉਹ ਫਿਰ ਕਿਉਂ ਵਿਚਰ ਗਏ ਪਤਾ ਨਹੀਂ ਬਸ ਜਿਹੜੇ ਆਏ ਨੇ ਅਸੀਂ ਬਾਹਰ ਖੜੇ ਸੀਗੇ ਬਸ ਕੁੱਛਣ ਲੱਗ ਗਏ ਸਾਡਾ ਮੋਟਰਸਾਈਕਲ ਦੇ ਦੋ ਸੀਗਾ ਵੀ ਸਾਡੇ ਉਹਨੇ ਚੋਨਾਂ ਦੇ ਡੰਡੇ ਕੱਟ ਲੈ ਕੇ ਪੰਨਾ ਕੱਟ ਲਿਆ। ਤੁਹਾਡੇ ਪਰਿਵਾਰ ਤੋਂ ਬਣਾਉਂਗੀ ਕਿ ਪਰਫੈਕਟ ਹੈ। ਹਾਂਜੀ ਉਹ ਗਲੀ ਚ ਆ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ। ਇਹਨੂੰ ਵੀ ਦੇਖੋ ਉਹਨਾਂ ਨੇ ਦੇਖਿਆ ਨਹੀਂ ਕਿਦੇ ਪੈ ਜਾਂਦੇ ਆ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ ਇਹ ਦੇਖ ਕੇ। ਟੋਟਲ ਕਿੰਨੇ ਕਿ ਜਾਰੇ ਸੀਗੇ? ਜਦੋਂ ਮੋਟਰਸਾਈਕਲ ਤੇ ਇਹਨੇ 4 ਜਨੇ ਸੀਗੇ। ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ 3 ਸੀਗੇ ਜਦੋਂ ਆਏ ਸੀਗੇ ਜਿਹਨਾਂ ਨੂੰ ਅਸੀਂ ਕਹਿ ਆ ਸੀਗਾ ਵੀ ਬੱਚੇ ਖੇਡ ਰਹੇ ਨੇ ਥੋੜਾ ਹੋਲੀ ਚਲਾ ਲਓ। ਉਹ 4 ਉਹ 4 ਨਹੀਂ ਉਹ ਨਹੀਂ ਉਹ ਹੋਰ ਸੀਗਾ ਹੋਰ। ਹਾਂਜੀ। ਮੈਂ ਅਸਿਹਰ ਤੋਂ ਆਪਣਾ ਫੋਨ ਆਇਆ ਮਨਸ਼ੀਰ थाना ਘੋਦੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ ਜਿਸ ਕਰਕੇ ਉਹਤੇ ਅਣਪਛਾਤੇ ਬੰਦਿਆਂ ਨੇ ਛੱਟਾ ਮਾਰੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਲੇਡੀ ਬਿੰਦੂ ਉਹਨਾਂ ਦਾ ਹਸਬੰਦ ਜਾਇ ਪ੍ਰਕਾਸ਼ ਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਤੇ ਵੈਦ ਇਹ ਹਸਪੀਟਲ ਨਾ ਅਮਰਜੈਂਸੀ ਐਡਮਿਟ ਹੋਏ ਨੇ ਇਹਣੀ ਇੱਥੇ ਅਸੀਂ ਪਹੁੰਚਿਆ ਪੜਤਾਲ ਕਰ ਰਹੇ ਹਾਂ ਜੈਸੀ ਵੀ ਮناسب ਕਾਰਵਾਈ ਹੋਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਲੱਗਿਆ ਪਤਾ ਕੌਣ ਸੀ ਜਿਹੜੇ ਫਟਵਾ ਨਾ ਨਹੀਂ ਜੀ ਹਜੇ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਮੰਦਿਆਂ ਦਾ ਪਤਾ ਲੱਗਦਾ ਅਸੀਂ ਉਹਨਾਂ ਦਾ ਖਰਾਬ ਸਖਤ ਤੋਂ ਸਖਤ ਕਾਰਵਾਈ ਕਰਾਂ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਇਹ ਨੰਗੇ ਯਾਰ ਆ ਰਹੇ ਸੀਗੇ ਜੀ ਮੁੰਡੇ ਕਹਿੰਦੇ ਪਤਾ ਲੱਗਿਆ ਇਹ ਹੈ ਵੀ ਨੰਗੇ ਯਾਰੇ ਦੀ ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰਸਾਈਕਲ ਕਿਉਂ ਚਲਾ ਰਹੇ ਹੋ ਬਸ ਇੰਨੀ ਗੱਲ ਦੇ ਉੱਤੇ ਹੀ ਉਹਨ ਇਨ੍ਹਾਂ ਦੇ ਆਪਸ ਵਿੱਚ ਕਹਿਬੜ ਹੋ ਗਈ ਤੇ ਜਿਨ੍ਹਾਂ ਨਾਲ ਹੋਈ ਹੈ ਜੜੀ ਲੈਣੀ ਨੇ ਕਿਹਾ ਸੀ ਉਹਨਾਂ ਦੇ ਗਵਾਣੀਆਂ ਨੇ ਫੱਟਾ ਮਾਰੀਆਂ ਨੇ ਨਾ ਕੀ ਉਹਨਾਂ ਨੇ ਜੀ ਬਾਕੀ ਪੜਤਾਲ ਚੱਲ ਰਹੀ ਹੈ ਜੈਸੀ ਕਾਰਵਾਈ ਅੱਗੇ ਆਉਗੀ ਅਮਲ ਦੇ ਵਿੱਚ ਜਾਂਦੀ ਹੋਣੀ ਟੋਟਲ ਕਿੰਨੇ ਦੇ ਰਹੇ ਨੇ ਅਗਰੇ ਅੰਦਰ ਇਸ ਟਾਈਮ ਜੀ ਚਾਰਜ ਹੋਣੀ ਨਹੀਂ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز